ਆਹ ਦੇਖੋ ਜੀ, ਧੱਕਾ ਕਰਾ ਰਿਹਾ ਮੋਫਰ। ਦੇਖੋ ਇਹ, ਆਹ ਦੇਖੋ, ਆਹ ਦੇਖੋ, ਇਹ ਆ ਆ ਆ ਖੜੀਆਂ ਗੱਡੀਆਂ ਜੀ। ਆਹ ਹੋਰ ਜਾਈ ਜਾਂਦੀਆਂ ਗੱਡੀਆਂ, ਇਹ ਆ ਜਾਈ ਜਾਂਦੀਆਂ,
ਬੋਲ ਬੋਲ ਨਾਲ।
ਆ ਜਾਈ ਜਾਂਦੀਆਂ ਗੱਡੀਆਂ। ਇਹ ਆ ਆ ਵਿਕ ਆ ਵਿਕਰਮ ਦੀਆਂ ਗੱਡੀਆਂ, ਆ ਦੇਖੋ ਮੋਫਰ ਦੀਆਂ, ਆ ਆ ਆ ਖੜੀਆਂ। ਇਹ ਧੱਕੇ ਨਾਲ ਗਰੀਬਾਂ ਦੀ ਪੈਲੀ ਵਾਹ ਰਹੇ ਨੇ। ਇਹ ਆ ਦੇਖੋ, ਧੱਕੇ ਨਾਲ ਗਰੀਬਾਂ ਦੀ ਪੈਲੀ ਵਾਹ ਰਹੇ ਨੇ। ਆ ਦੇਖੋ,
ਉਹ ਪਰਲੇ ਪਾਸੇ ਵੀ ਗੱਡੀਆਂ ਖੜੀਆਂ ਨੇ, ਧੱਕੇ ਸ਼ਾਹੀ ਨਾਲ ਇਹ ਕੰਮ ਕਰ ਰਹੇ ਨੇ ਸਾਡੇ ਨਾਲ।
ਧੱਕੇਸ਼ਾਹੀ ਨਾਲ ਸਾਡੇ ਸਾਧਨ ਖੜੇ ਸੀ, ਉਹ ਵੀ ਭੰਨੇ ਤੋੜੇ ਗਏ ਨੇ। ਇਹ ਮੋਫਰ ਹੈ ਜਿਹੜਾ ਮੋਫਰ ਨਾ, ਇਹ ਬਹੁਤ ਹੀ ਨੀਚ ਤੇ ਘਟੀਆ ਇਨਸਾਨ ਹੈ। ਇਹਨੇ ਹੁਣ ਤੱਕ ਇਹਨੇ ਬਹੁਤ ਹੀ ਗਰੀਬਾਂ ਨਾਲ ਧੱਕਾ ਕੀਤਾ, ਹਰ ਇੱਕ ਨਾਲ ਧੱਕਾ ਕਰਦਾ ਇਹ।
ਸੀ ਐਮ ਭਗਵੰਤ ਮਾਨ ਨੂੰ ਇਹੀ ਅਰਦਾਸ ਸਾਡੀ, ਇਹੀ ਬੇਨਤੀ ਆ ਵੀ ਸਾਡੀ ਸਹਾਇਤਾ ਕਰੀ ਜਾਵੇ।
ਇਸ ਹਾਂ, ਸਾਡੀ ਸਹਾਇਤਾ ਕਰਾ।
ਤੁਹਾਨੂੰ ਪਹਿਲਾਂ ਵੀ ਅਸੀਂ ਸੰਗਰੂਰ ਮਿਲ ਕੇ ਆਏ ਸੀ ਇਸੇ ਕੰਮ ਵਾਸਤੇ। ਹੱਥ ਜੋੜ ਕੇ ਬੇਨਤੀ ਹੈ, ਗਰੀਬਾਂ ਨਾਲ ਧੱਕਾ ਨਾ ਕਰਨ ਦਿਓ ਤੁਸੀਂ। ਕਿੱਥੇ ਤੁਸੀਂ ਵਾਅਦੇ ਕਰੇ ਸੀ, ਇਹ ਵਾਅਦੇ ਤੇ ਕਾਇਮ ਰਹੋ।
ਹਾਂਜੀ, ਆਹ ਦੇਖੋ ਜੀ, ਆਹ ਫਿਰਦੀਆਂ ਗੱਡੀਆਂ, ਆਹ ਫਿਰਦੀਆਂ।